Supreme Court ਨੇ ਆਖਿਰ ਦਿਖਾਈ ਦਿੱਤਾ ਹੈ ਕਿ ਨਿਆਂ ਪ੍ਰਣਾਲੀ ਤੋਂ ਉੱਪਰ ਇਸ ਦੇਸ਼ ਵਿੱਚ ਕੋਈ ਵੀ ਪਾਵਰ ਜਾਂ ਕੋਈ ਵੀ ਸੱਤਾ ਨਹੀਂ ਹੈ। ਜੀ ਹਾਂ, ਕਈ ਦਿਨਾਂ ਤੋਂ Supreme Court ਦੇ ਵਿੱਚ ਇਸ ਮਾਮਲੇ ਲਈ ਸੁਣਵਾਈ ਦੇ ਲਈ ਅਪੀਲਾਂ ਲੱਗ ਰਹੀਆਂ ਸੀਗੀਆਂ ਕਿ Chandigarh ਦੀ ਮੇਅਰ ਚੋਣ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਨੂੰ ਮੇਅਰ ਬਣਾਉਣ ਵਾਸਤੇ ਧਾਂਦਲੀ ਕੀਤੀ ਹੈ ਤੇ ਰਿਟਰਨਿੰਗ ਅਫਸਰ ਜਿਹੜੇ ਅਨਿਲ ਮਸੀਹ ਨੇ, ਇਹਨਾਂ ਨੇ ਵੀ ਸੱਤਾਧਰ ਪਾਰਟੀ ਦਾ ਸਾਥ ਦਿੱਤਾ ਹੈ। ਤਾਂ ਕਿਤੇ ਨਾ ਕਿਤੇ ਕੁਲਦੀਪ ਕੁਮਾਰ, ਜੋ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਨ, ਉਹਨਾਂ ਨੇ ਇਹਦੇ ਵਾਸਤੇ ਇੱਕ ਕੇਸ ਅਪੀਲ ਫਾਈਲ ਕੀਤੀ ਸੀਗੀ ਤੇ ਜਿੱਤ ਆਖਰ ਉਹਨਾਂ ਦੀ ਹੋਈ ਹੈ। ਤੇ Supreme Court ਨੇ ਅੱਜ ਦੁਪਹਿਰੇ ਸਾਰੀ ਪੜਤਾਲ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਨੂੰ ਹੀ Chandigarh ਦਾ ਮੇਅਰ ਐਲਾਨ ਦਿੱਤਾ ਹੈ। ਨਾਲ ਦੇ ਨਾਲ Supreme Court ਨੇ ਕਿਹਾ ਕਿ ਰਿਟਰਨਿੰਗ ਅਫਸਰ ਅਨਿਲ ਮਸੀਹ ਦੇ ਉੱਪਰ ਪਰਚਾ ਵੀ ਦਰਜ ਹੋਊਗਾ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਵੀਡੀਓਗ੍ਰਾਫੀ ਹੋਈ ਸੀ, ਜਿਸ ਵਿੱਚ ਕੈਮਰੇ 'ਚ ਸਾਫ਼ ਨਜ਼ਰ ਆ ਰਿਹਾ ਸੀਗਾ ਕਿ ਰਿਟਰਨਿੰਗ ਅਫਸਰ ਅਨਿਲ ਮਸੀਹ ਉੱਪਰ ਕੈਮਰੇ ਵੱਲ ਦੇਖਦੇ ਨੇ ਤੇ ਫਿਰ ਜਿਹੜੇ ਅੱਠ ਬੈਲਟ ਪੇਪਰ ਨੇ, ਉਹਨਾਂ ਤੇ ਕ੍ਰਾਸ ਦਾ, ਕਾਂਟੇ ਦਾ ਨਿਸ਼ਾਨ ਬਣਾਉਂਦੇ ਨੇ। ਜਦੋਂ ਪਹਿਲਾਂ ਹਾਈ ਕੋਰਟ ਨੇ ਪੁੱਛਿਆ ਸੀਗਾ ਤਾਂ ਉਦੋਂ ਰਿਟਰਨਿੰਗ ਅਫਸਰ ਨੇ ਕਿਹਾ ਸੀਗਾ ਕਿ ਇਹ ਸਿਰਫ ਮੈਂ ਨਿਸ਼ਾਨ ਤਾਂ ਲਾਏ ਨੇ ਕਿਉਂਕਿ ਇਹ ਇਨਵੈਲਿਡ ਨੇ, ਇਹ ਠੀਕ ਨਹੀਂ ਨੇ। ਲੇਕਿਨ ਜਦੋਂ ਇੱਕ ਇੱਕ ਬੈਲਟ ਪੇਪਰ ਦੀ ਮੁੜ ਪੜਤਾਲ ਹੋਈ ਹੈ, ਸਾਰੀ ਸੁਣਵਾਈ ਚੱਲੀ ਹੈ Supreme Court ਵਿੱਚ ਅੱਜ ਦੁਪਹਿਰੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਤੇ ਉਸ ਤੋਂ ਬਾਅਦ ਫੈਸਲਾ ਆਇਆ Supreme Court ਦਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ। ਸੋ ਇਹ ਬਹੁਤ ਵੱਡੀ ਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਵਾਸਤੇ, ਉਹਨਾਂ ਦੇ ਮੇਅਰ ਉਮੀਦਵਾਰ ਵਾਸਤੇ, ਕਿਉਂਕਿ ਉਹਨਾਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸਨ ਕੁਲਦੀਪ ਕੁਮਾਰ, ਉਹ ਹੋਣਗੇ ਹੁਣ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ Chandigarh ਦੇ ਨਵੇਂ ਮੇਅਰ।